ਉਹਨੂੰ ਤਾਂ ਅੱਗ ਲਾਉਣੀ ਵੀ ਨਹੀਂ ਆਉਂਦੀ ਗੀ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ।
ਵੀਰੇ, ਅੱਜ ਜਿਹੜੇ ਤੁਸੀਂ ਇਹ ਨੋਟੀਫਿਕੇਸ਼ਨ ਦੀਆਂ ਕਾਪੀਆਂ ਫੂਕੀਆਂ, ਕੀ ਕਾਰਨ ਹੈ, ਕੀ ਇਹਦੇ ਵਿੱਚ ਕਮੀ ਨਜ਼ਰ ਆਈ ਤੁਹਾਨੂੰ?
ਮੈਂ ਸੁਖਪਾਲ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ ਕਰਮਚਾਰੀ ਦਲ ਅਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਤੌਰ ਤੇ, ਇਹ ਜੋ ਸਾਡਾ ਕੇਂਦਰ ਸਰਕਾਰ ਨੇ ਇੱਕ ਮੁਲਾਜ਼ਮਾਂ ਨੂੰ ਬਿਨਾਂ ਭਰੋਸੇ ਤੋਂ ਲਏ ਪਹਿਲਾਂ ਐਨ ਪੀ ਐਸ ਲਾਗੂ ਕੀਤੀ ਦੋ ਹਜ਼ਾਰ ਚਾਰ 'ਚ, ਮੁਲਾਜ਼ਮਾਂ ਦਾ ਜ਼ੋਰਦਾਰ ਸੰਘਰਸ਼ ਚੱਲ ਰਿਹਾ ਸੀ ਐਨ ਪੀ ਐਸ ਰੱਦ ਕਰਾਉਣੀ ਤੇ ਓ ਪੀ ਐਸ ਬਹਾਲ ਕਰਾਉਣੀ, ਪਰੰਤੂ ਕੇਂਦਰ ਸਰਕਾਰ ਨੇ ਆਪਦੀ ਨਵੀਂ ਚਾਲ ਖੇਡਦਿਆਂ ਓ ਪੀ ਐਸ ਦੀ ਜਗ੍ਹਾ ਤੇ ਇੱਕ ਯੂ ਪੀ ਐਸ ਲਿਆਂਦਾ, ਜਿਹੜਾ ਕਿ ਐਨ ਪੀ ਐਸ ਦੀ ਤਰ੍ਹਾਂ ਹੀ ਮਾਰੂ ਆ। ਇਹਦੇ ਵਿੱਚ ਮੁਲਾਜ਼ਮਾਂ ਦੀ ਜਿਹੜੀ ਆ ਨੌਕਰੀ, ਉਹਦੇ ਅਹੁਦੇ ਨੂੰ ਨਹੀਂ ਵਿਚਾਰਿਆ ਜਾ ਰਿਹਾ। ਉਹਨੇ ਕਿਸੇ ਨੇ ਤੀਹ ਸਾਲ ਸਰਵਿਸ ਕੀਤੀ ਆ, ਕਿਸੇ ਨੇ ਕਿੰਨੀ ਕੀਤੀ ਆ, ਕੋਈ ਕਿਹੜੇ ਅਹੁਦੇ ਤੋਂ ਰਿਟਾਇਰ ਹੋ ਰਿਹਾ ਵਾ, ਪਰ ਮੁਲਾਜ਼ਮਾਂ ਦੇ ਹੱਕ ਨੂੰ ਅਣਦੇਖਿਆ ਕਰਕੇ ਸਿਰਫ ਇੱਕ ਮੁਸ਼ਤ ਜਿਹੜੇ ਪੈਸੇ ਉਹਨਾਂ ਨੂੰ ਲਾ ਦੇਣੇ ਰਿਟਾਇਰਮੈਂਟ ਤੇ, ਉਹ ਇੱਕ ਸਰਾਸਰ ਮੁਲਾਜ਼ਮਾਂ ਨਾਲ ਧੋਖਾ ਵਾ, ਜਿਹੜਾ ਮੁਲਾਜ਼ਮਾਂ ਦਾ ਇਹ ਪੈਸਾ ਸਰਕਾਰ ਹੜੱਪਣਾ ਚਾਹੁੰਦੀ ਆ, ਹੜੱਪ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਆ। ਉਹਦੇ ਵਿਰੋਧ ਦੇ ਵਿੱਚ ਅਸੀਂ ਇੱਥੇ ਇਕੱਠੇ ਹੋਏ ਆ ਤੇ ਕਿੰਨਾ ਕਾਪੀਆਂ ਸਾੜੀਆਂ ਜੀ।
ਐਨ ਪੀ ਐਸ ਤੇ ਓ ਪੀ ਐਸ ਤੇ ਯੂ ਪੀ ਐਸ ਦਾ ਕੀ ਫੁੱਲ ਮੀਨਿੰਗ ਹੈਗਾ ਤੇ ਕੀ ਇਹਦੇ ਵਿੱਚ ਤੁਹਾਨੂੰ ਕਮੀਆਂ ਲੱਗੀਆਂ?
ਜਿਹੜਾ ਓ ਪੀ ਐਸ ਦਾ ਇਹ ਓਲਡ ਪੈਨਸ਼ਨ ਸਕੀਮ ਸੀ, ਜਿਹਨੂੰ ਪੁਰਾਣੀ ਪੈਨਸ਼ਨ ਕਹਿੰਦੇ ਨੇ। N P S new pension scheme ਜਿਹੜੀ ਦੋ ਹਜ਼ਾਰ ਚਾਰ ਦੇ ਵਿੱਚ ਲੱਗ ਗਈ। ਜਿਹੜੀ ਯੂਪੀਐਸ ਇਹ ਨਵੀਂ ਲਾਗੂ ਕੀਤੀ ਗਈ ਆ, ਇਹ ਯੂਨਾਈਟ ਕੇਂਦਰ ਸਰਕਾਰ ਵੱਲੋਂ ਸਟੇਟਾਂ ਤੇ ਜੋ ਮੁਲਾਜ਼ਮ ਨੇ ਜਾਂ ਕੇਂਦਰ ਅਧੀਨ ਜੋ ਵੀ ਪੱਕੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਤੇ ਯੂਪੀਐਸ ਆ ਜਿਹੜਾ ਯੂਨਾਈਟਿਡ ਪੈਨਸ਼ਨ ਸਕੀਮ ਆ ਥੋਪੀ ਜਾ ਰਹੀ ਆ। ਉਹਦਾ ਨੋਟੀਫਿਕੇਸ਼ਨ ਆ ਜਿਹੜਾ ਸਰਕਾਰ ਨੇ ਕਿ ਮੁਲਾਜ਼ਮਾਂ ਦੇ ਧੋਖਾ ਦੇ ਕੇ ਲਾਗੂ ਕਰਤਾ। ਨਾ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੂੰ ਭਰੋਸੇ 'ਚ ਲਿਆ ਗਿਆ, ਨਾ ਉਹਨਾਂ ਨਾਲ ਗੱਲਬਾਤ ਕੀਤੀ ਗਈ। ਯੂਪੀਐਸ ਨੂੰ ਧੱਕੇ ਨਾਲ ਹੀ ਮੁਲਾਜ਼ਮਾਂ 'ਤੇ ਥੋਪ ਦਿੱਤਾ ਗਿਆ, ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਅੱਜ ਆਪਾਂ ਉਸੇ ਰੋਸ ਦੇ ਵਿੱਚ ਇਕੱਤਰ ਹੋਏ ਆ। ਕੇਂਦਰ ਸਰਕਾਰ ਦੇ ਇਸ ਯੂਪੀਐਸ ਨੂੰ ਆਪਾਂ ਫੂਕ ਕੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨਾਂ ਦੇ ਖਿਲਾਫ ਆਪਾਂ ਅੱਜ ਰੋਸ ਪ੍ਰਦਰਸ਼ਨ ਕਰਨ ਆਏ ਆ। ਇਹ ਯੂਪੀਐਸ ਜਿਵੇਂ ਐਨਪੀਐਸ ਦੇ ਵਿੱਚ ਧੋਖਾ ਕੀਤਾ ਗਿਆ ਸੀ, ਉਸੇ ਤਰ੍ਹਾਂ ਇਸ ਯੂਪੀਐਸ ਦੇ ਵਿੱਚ ਵੀ ਧੋਖਾ ਕੀਤਾ ਗਿਆ। ਮੁਲਾਜ਼ਮਾਂ ਨੂੰ ਦਿਖਾਵੇ ਦੇ ਲਈ ਚੀਜ਼ ਹੋਰ ਤੇ ਅਸਲੀਅਤ ਦੇ ਵਿੱਚ ਚੀਜ਼ ਹੋਰ ਦੱਸੀ ਜਾ ਰਹੀ ਆ। ਜੋ ਪੈਨਸ਼ਨ ਆ, ਮੁਲਾਜ਼ਮ ਦਾ ਇੱਕ ਜਮਹੂਰੀ ਹੱਕ ਆ, ਉਹਨੂੰ ਖੋਹ ਕੇ ਇੱਕ ਫਿਕਸ ਕਹਿ ਲਓ ਵੀ ਇੱਕ ਫਿਕਸ ਪੈਸੇ ਦਿੱਤੇ ਜਾਣੇ ਆ, ਤੁਸੀਂ ਡਿਊਟੀ ਵੱਧ ਕੀਤੀ ਆ, ਘੱਟ ਕੀਤੀ ਆ, ਤੁਹਾਡੀ ਤਨਖਾਹ ਵੱਧ ਸੀ, ਘੱਟ ਸੀ, ਤੁਸੀਂ ਕਿਹੜੇ ਅਹੁਦੇ ਤੇ ਹੈਗੇ ਸੀ, ਨਹੀਂ ਹੈਗੇ ਸੀ, ਸਾਰਾ ਕੁਝ ਚੀਜ਼ਾਂ ਨੂੰ ਨਕਾਰਾ ਕਰਕੇ ਸਿਰਫ ਤੁਹਾਡੇ ਸਾਲਾਂ ਨੂੰ ਗਿਣ ਕੇ ਇੱਕ ਫਿਕਸ ਭੱਤਾ ਲਾ ਦੇਣਾ ਉਹਨਾਂ ਨੇ। ਉਹ ਦਸ ਹਜ਼ਾਰ ਆ, ਕਿਸੇ ਦਾ ਅੱਠ ਹਜ਼ਾਰ ਆ, ਕਿਸੇ ਦਾ ਬਾਰਾਂ ਹਜ਼ਾਰ ਆ, ਜਦ ਕਿ ਮੁਲਾਜ਼ਮਾਂ ਦੀ ਇਹ ਪੈਨਸ਼ਨਾਂ ਜੇ ਪੁਰਾਣੀ ਪੈਨਸ਼ਨ ਸਕੀਮ ਦੇ ਅਧੀਨ ਆਉਂਦੇ ਆ ਤਾਂ ਪੱਚੀ ਪੱਚੀ, ਤੀਹ ਤੀਹ, ਪੈਂਤੀ ਪੈਂਤੀ, ਚਾਲੀ ਚਾਲੀ ਹਜ਼ਾਰ ਬਣਦੀ ਆ। ਜਿਵੇਂ ਐਨਪੀਐਸ ਦੇ ਵਿੱਚ ਧੋਖਾ ਕੀਤਾ ਗਿਆ ਸੀ, ਉਸੇ ਤਰ੍ਹਾਂ ਇਹ ਯੂਪੀਐਸ ਦੇ ਵਿੱਚ ਧੋਖਾ ਕੀਤਾ ਗਿਆ। ਸਭ ਤੋਂ ਪਹਿਲਾਂ ਅਸੀਂ ਇਸ ਜੋ ਯੂਪੀਐਸ ਦੇ ਲਾਗੂ ਕੀਤੇ ਸੂਬਾ ਆਗੂ ਸਰਦਾਰ ਸੁਖਪਾਲ ਸਿੰਘ ਜਨਰਲ ਸਕੱਤਰ ਤੇ ਡਿਪੂ ਪ੍ਰਧਾਨ ਸਰਦਾਰ ਗੁਰਜੀਤ ਸਿੰਘ ਨੂੰ ਕਹਿਣਾ ਵੀ ਇਸ ਦਾ ਫੂਕ ਫੂਕਿਆ ਜਾਵੇ ਤਾਂ ਜੋ ਆਪਾਂ ਮੁਲਾਜ਼ਮਾਂ ਦੇ ਤੋਂ ਬਾਅਦ ਮੁਲਾਜ਼ਮਾਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ ਜਾਵੇ। ਦੋ ਹਜ਼ਾਰ ਚਾਰ ਤੋਂ ਪਹਿਲਾਂ ਪੁਰਾਣੀ ਪੈਨਸ਼ਨ ਲਾਗੂ ਹੁੰਦੀ ਸੀ, ਜਿਹਦੀ ਉਮਰ ਲਗ ਤਕਰੀਬਨ ਚਾਲੀ ਸਾਲ ਹੀ ਰਹੀ ਆ। ਤੇ ਜਿਹੜੀ ਨਿਊ ਪੈਨਸ਼ਨ ਸਕੀਮ ਕੀ ਸੀ, ਇਹਦੇ ਵਿੱਚ ਵੱਡੇ ਜਿਹੜੇ ਕਾਰਪੋਰੇਟ ਸੈਕਟਰ ਦੇ ਘਰਾਣੇ ਨੇ ਉਹਨਾਂ ਨੂੰ ਇਹ ਫੰਡ ਦਿੱਤਾ ਜਾ ਰਿਹਾ ਸੀ ਤੇ ਵਾਪਸੀ ਦੇ ਰੂਪ ਦੇ ਵਿੱਚ ਨਿਗੂਣੀਆਂ ਤਨਖਾਹਾਂ, ਨਿਗੂਣੀਆਂ ਪੈਨਸ਼ਨਾਂ, ਫੰਡ ਵੀ ਸਾਨੂੰ ਸਹੀ ਰੂਪ ਦੇ ਵਿੱਚ ਵਾਪਸ ਨਹੀਂ ਮਿਲ ਰਿਹਾ ਸੀ। ਕੇਂਦਰ ਤੇ ਪੰਜਾਬ ਜਿਹੜੀਆਂ ਸਟੇਟ ਗੌਰਮੈਂਟ ਆ ਸੀ, ਇਹਨਾਂ ਨੇ ਰਲ ਕੇ ਇੱਕ ਨਵੀਂ ਯੂਪੀਐਸ ਲਿਆਂਦੀ। ਯੂਪੀਐਸ ਦੇ ਵਿੱਚ ਫੇਰ ਉਹੀ ਕੰਮ ਕੀਤਾ ਜਾ ਰਿਹਾ ਵੀ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ ਸਿਰਫ ਉਹਨਾਂ ਨੂੰ ਹੀ ਪੈਸੇ ਦਿੱਤੇ ਜਾ ਰਹੇ ਨੇ, ਜੋ ਪੰਜਾਬ ਸਰਕਾਰ ਜਾਂ ਮੁਲਾਜ਼ਮਾਂ ਦਾ ਹੱਕ ਆ ਇੱਕ ਲੈਣਾ ਬਣਦਾ ਸੀ ਪੁਰਾਣੀ ਪੈਨਸ਼ਨ ਦੇ ਵਿੱਚ, ਉਹ ਮਾਰਿਆ ਜਾ ਰਿਹਾ। ਯੂਪੀਐਸ ਦੇ ਅਧੀਨ ਵੀ ਐਨਪੀਐਸ ਦੀ ਤਰ੍ਹਾਂ ਹੀ ਇੱਕ ਨਿਰਧਾਰਤ ਪੈਨਸ਼ਨ ਲਗਾਈ ਜਾ ਰਹੀ ਆ, ਠੀਕ ਆ, ਮੁਲਾਜ਼ਮਾਂ ਦਾ ਹੱਕ ਖੋਹ ਕੇ, ਜਿਸ ਕਾਰਨ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ।
ਮਤਲਬ ਕਿ ਵੀ ਕੰਨ ਫੜਾਇਆ ਤੁਹਾਨੂੰ, ਚਾਹੇ ਲੱਤਾਂ ਵੇਦੀ ਫੜ ਲਓ, ਚਾਹੇ ਸਿੱਧੇ ਫੜ ਲਓ ਜਾਂ ਘੁਮਾ ਕੇ ਹੱਥ ਫੜ ਲਓ, ਇਹੀ ਗੱਲ।
ਬਿਲਕੁਲ ਜੀ ਬਿਲਕੁਲ, ਕੇਂਦਰ ਸਰਕਾਰ ਨੇ ਪੱਲਾ ਛਡਾਉਣਾ ਸੀ, ਉਹ ਮੁਲਾਜ਼ਮਾਂ ਦਾ ਸੰਘਰਸ਼ ਇੰਨਾ ਤਿੱਖਾ ਹੋ ਰਿਹਾ ਸੀ ਵੀ ਮੁਲਾ ਕੇਂਦਰ ਸਰਕਾਰ ਨੂੰ ਝੁਕਣਾ ਪੈਣਾ ਸੀ। ਕੇਂਦਰ ਸਰਕਾਰ ਨੇ ਕਾਰਪੋਰੇਟ ਸੈਕਟਰ ਦੇ ਹੱਥਾਂ 'ਚ ਵੀ ਆਪਣੇ ਹੱਥ ਵਢਾਈ ਬੈਠੀ ਆ, ਤਾਂ ਦੋਨੇ ਪਾਸੇ ਬਚਣ ਲਈ ਉਹਨਾਂ ਨੇ ਇੱਕ ਵਿਚਾਲੜਾ ਮਾਧਿਅਮ ਕੱਢਿਆ, ਯੂਪੀਐਸ ਲਿਆਂਦਾ। ਯੂਪੀਐਸ ਦੇ ਨਾਲ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਅਸੀਂ ਕਾਰਪੋਰੇਟ ਸੈਕਟਰ ਨੂੰ ਵੀ ਖੁਸ਼ ਕਰਦੇ ਤੇ ਮੁਲਾਜ਼ਮਾਂ ਨੂੰ ਵੀ ਕਰ ਦਈਏ। ਇੱਥੇ ਸਰਕਾਰ ਨੇ ਉਹੀ ਕੀਤਾ, ਮੁਲਾਜ਼ਮਾਂ ਦੇ ਹੱਕ ਖੋਹ ਕੇ ਫੇਰ ਕਾਰਪੋਰੇਟ ਸੈਕਟਰ ਨੂੰ ਵਾਪਸ ਕਰਤੇ।
ਮੰਨ ਕੇ ਚਲੋ ਜੇਕਰ ਉਹ ਪੈਨਸ਼ਨ ਤੁਹਾਡੀ ਉਹ ਪੁਰਾਣੀ ਬਹਾਲੀ ਨਹੀਂ ਹੁੰਦੀ, ਓ ਪੀ ਐਸ ਨੂੰ ਲਾਗੂ ਨਹੀਂ ਕਰਦੇ, ਫਿਰ ਤੁਸੀਂ ਕੀ ਕਰੋਗੇ?
ਦੇਖੋ ਜੀ, ਪਿਛਲੇ ਤਕਰੀਬਨ ਵੀਹ ਸਾਲ ਤੋਂ ਜਦੋਂ ਤੋਂ ਐਨਪੀਐਸ ਲਾਗੂ ਹੋਈ ਆ, ਉਹ ਤੋਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਵਾ ਹਰ ਵਰਗ ਦੀਆਂ, ਉਹ ਸੰਘਰਸ਼ ਕਰ ਰਹੀਆਂ ਨੇ। ਕੇਂਦਰ ਸਰਕਾਰ ਨੇ ਜੋ ਚਾਲ ਖੇਡੀ ਆ ਯੂਪੀਐਸ ਲਾਗੂ ਕਰਕੇ, ਤੇ ਪੰਜਾਬ ਸਰਕਾਰ ਨੇ ਇੱਕ ਚਾਲ ਖੇਡੀ ਸੀ ਦੋ ਹਜ਼ਾਰ ਬਾਈ 'ਚ ਵੋਟਾਂ ਲੈਣ ਦੀ ਖਾਤਰ ਇੱਕ ਅਧੂਰਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਪੁਰਾਣੀ ਪੈਨਸ਼ਨ ਸਕੀਮ ਤੇ, ਜਿਹੜਾ ਕਿ ਦੋ ਸਾਲ ਬੀਤ ਜਾਣ ਤੋਂ ਬਾਅਦ ਵੀ ਉਹ ਪੂਰਾ ਉਹਦੀ ਕਲੈਰੀਫਾਈ ਸਰਕਾਰ ਨਹੀਂ ਕਰ ਸਕੀ ਵੀ ਅਸੀਂ ਉਹਨੂੰ ਕਿਸ ਤਰੀਕੇ ਨਾਲ ਲਾਗੂ ਕੀਤਾ ਜੀ। ਸਾਡੀ ਇਹ ਵੱਖ-ਵੱਖ ਜਥੇਬੰਦੀਆਂ, ਟੀਚਰ ਆ, ਬਿਜਲੀ ਬੋਰਡ ਤੋਂ ਵੀ ਆ, ਕਈ ਵਿਭਾਗਾਂ ਦੇ ਜਿਹੜੇ ਕਰਮਚਾਰੀ ਰਲ ਕੇ ਇੱਕ ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਬਣੀ ਹੋਈ ਆ, ਜਿਹਦੇ ਸਾਡੇ ਕਨਵੀਨਰ ਸਰਦਾਰ ਜਸਵੀਰ ਸਿੰਘ ਤਲਵਾੜਾ ਜੀ ਸੂਬਾ ਕਨਵੀਨਰ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੇਕਰ ਸਰਕਾਰ, ਪੰਜਾਬ ਸਰਕਾਰ ਹਜੇ ਤੱਕ ਨਹੀਂ ਜਾਗੀ ਤੇ ਗਾਂਹ ਵੀ ਨਹੀਂ ਜਾਗੂਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਾਂ ਭਰਾਤਰੀ ਜਥੇਬੰਦੀਆਂ ਨਾਲ ਜੋ ਵੀ ਸੰਪਰਕ ਹੋ ਕੇ ਸਰਕਾਰਾਂ ਦੇ ਖਿਲਾਫ ਜਿੰਨਾ ਵੀ ਤਿੱਖਾ ਸੰਘਰਸ਼ ਕਰਨਾ ਪਿਆ ਉਹ ਕਰਾਂਗੇ। ਪਰ ਇੱਕ ਗੱਲ ਸਾਡੀ ਜਿਹੜੀ ਆ ਸਰਕਾਰ ਆ ਜਿਹੜੀ ਕੰਧ ਤੇ ਲਿਖੀ ਪੜ੍ਹ ਲਵੇ ਬਈ, ਜਿੱਡੀ ਮਰਜ਼ੀ ਸਰਕਾਰ ਆ ਜੇ, ਇਹਨੂੰ ਝੁਕਣਾ ਪੈਣਾ ਮੁਲਾਜ਼ਮਾਂ ਦੇ ਰੋਹ ਅੱਗੇ। ਮੁਲਾਜ਼ਮਾਂ ਦੀਆਂ ਮੰਨ ਸ਼ਰਤਾਂ ਮੰਨੀਆਂ ਤੋਂ ਬਿਨਾਂ ਇਹਨਾਂ ਦੀ ਗਤੀ ਨਹੀਂ ਹੋਣੀਗੀ। ਜੇ ਮੁਲਾਜ਼ਮ ਸਰਕਾਰ ਨੂੰ ਜਿਤਾ ਕੇ ਬਾਨਵੇਂ ਐਮ ਐਲ ਏ ਲਿਆ ਸਕਦੇ ਆ, ਮੋਦੀ ਦੇ ਐਮ ਪੀ ਲਿਆ ਸਕਦੇ ਆ, ਤਾਂ ਇਹਨਾਂ ਨੂੰ ਸਿੱਟਣਾ ਵੀ ਕੋਈ ਵੱਡੀ ਗੱਲ ਨਹੀਂ। ਆਪਦੀਆਂ ਮੰਗਾਂ ਅਸੀਂ ਹਰ ਹਾਲ 'ਚ ਮਨਵਾ ਕੇ ਰਵਾਂਗੇ ਤੇ ਆਪਦੇ ਵਰਕਰਾਂ ਨੂੰ ਜਿਹੜੀ ਪੁਰਾਣੀ ਪੈਨਸ਼ਨ ਆ ਉੱਨੀ ਸੌ ਬਿਆਸੀ ਵਾਲੀ ਉਹ ਲਾਗੂ ਕਰਵਾ ਕੇ ਰਹਾਂਗੇ।
ਜਿਹੜਾ ਤੁਹਾਡਾ ਅਦਾਰਾ ਹੈਗਾ ਪੰਜਾਬ ਰੋਡਵੇਜ਼, ਸਟੇਟ ਸਰਕਾਰ ਦੇ ਅੰਡਰ ਆ, ਤੁਸੀਂ ਅੱਜ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਗਏ। ਜਿਹੜੀ ਪੈਨਸ਼ਨ ਤੁਹਾਨੂੰ ਬਹਾਲੀ ਹੋਣੀ ਆ, ਉਹ ਸਟੇਟ ਸਰਕਾਰ ਵੱਲੋਂ ਹੋਣੀ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਗੁਰਜੀਤ ਸਿੰਘ, ਪ੍ਰਧਾਨ, ਪੰਜਾਬ ਰੋਡਵੇਜ਼ ਕਰਮਚਾਰੀ ਦਲ ਜਗਰਾਉਂ ਤੋਂ। ਅੱਜ ਦਾ ਜਿਹੜਾ ਇਹ ਨੋਟੀਫਿਕੇਸ਼ਨ ਯੂਪੀਐਸਸੀ ਪੈਨਸ਼ਨ ਜੋ ਇਹਨਾਂ ਨੋਟੀਫਿਕੇਸ਼ਨ ਪਿਛਲੀ ਪੱਚੀ ਜਨਵਰੀ ਨੂੰ ਲਾਗੂ ਕੀਤਾ, ਉਹਦੀਆਂ ਕਾਪੀਆਂ ਸਾੜ ਕੇ ਅਸੀਂ ਆਪਦਾ ਰੋਸ ਮੁਜ਼ਾਹਰਾ ਕੀਤਾ। ਇਹ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸੱਦੇ ਤੇ ਕੀਤਾ ਗਿਆ। ਸਰਕਾਰ ਨਾਲ ਜਦੋਂ ਸਾਡੀ ਮੀਟਿੰਗਾਂ ਹੁੰਦੀਆਂ ਸਾਡੇ ਸੀਨੀਅਰ ਲੀਡਰਾਂ ਦੀਆਂ, ਤੇ ਸਾਨੂੰ ਸਰਕਾਰ ਐਨਪੀਐਸ ਤੋਂ ਓਪੀਐਸ ਦਾ ਕੋਈ ਨਹੀਂ ਦੇ ਰਹੀ, ਸਗੋਂ ਸਾਨੂੰ ਯੂਪੀਐਸ ਦੀ ਆਪਸ਼ਨ ਦੇ ਰਹੀ ਆ। ਸੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਦੀਆਂ ਲੀਹਾਂ ਤੇ ਚੱਲ ਰਹੀ ਆ, ਤੇ ਅਸੀਂ ਆਪਦੀ ਇਸ ਮੰਗ ਨੂੰ ਲੈ ਕੇ ਸੈਂਟਰ ਸਰਕਾਰ ਦੀ ਜੋ ਇਹ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਹੈ, ਸਾਨੂੰ ਮਨਜ਼ੂਰ ਨਹੀਂ। ਅਸੀਂ ਉਸ ਦੇ ਵਿਰੋਧ ਵਿੱਚ ਅੱਜ ਇਹ ਅਰਥੀਆਂ ਫੂਕੀਆਂ ਤੇ ਜੋ ਇਹਦਾ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ?
ਸਰਕਾਰ ਨੂੰ ਅਸੀਂ ਇਹੀ ਚਾਹੁੰਦੇ ਹਾਂ, ਸਾਨੂੰ ਕੋਈ ਯੂਪੀਐਸ ਐਨਪੀਐਸ ਨਹੀਂ ਚਾਹੀਦਾ, ਸਾਨੂੰ ਜੋ ਓਪੀਐਸ ਓਲਡ ਪੈਨਸ਼ਨ ਸਕੀਮ ਹੈ ਉਹ ਲਾਗੂ ਕੀਤੀ ਜਾਵੇ, ਕਿਉਂਕਿ ਪੰਜਾਬ ਸਰਕਾਰ ਨੇ ਚੋਣਾਂ ਵੇਲੇ ਵਾਅਦਾ ਵੀ ਕੀਤਾ ਸੀ ਵੀ ਸਾਡੀ ਸਰਕਾਰ ਸੱਤਾ 'ਚ ਆਉਂਦੀ ਹੈ ਤਾਂ ਅਸੀਂ ਪਹਿਲੀ ਕੈਬਨਿਟ ਦੀ ਮੀਟਿੰਗ 'ਚ ਇਹ ਫੈਸਲੇ ਲਾਗੂ ਕਰਾਂਗੇ, ਪਰ ਅੱਜ ਤਿੰਨ ਸਾਲ ਬੀਤਣ ਤੋਂ ਬਾਵਜੂਦ ਵੀ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ।